ਸਾਡੇ ਕੋਲ ਮਲੇਰੀਆ ਦੇ 69 ਕੇਸਿਸ ਰਿਪੋਰਟ ਹੋਏ ਹਨ 18 ਤੱਕ ਅਤੇ ਸਾਰੇ ਕੇਸਿਸ ਮੋਸਟਲੀ ਸਾਡੇ ਅਰਬਨ ਏਰੀਆ ਚ ਹੋਏ ਹਨ ਅਨਦਰ ਸਹਿਯੋਗ ਨਾਲ 80 ਟੀਮਸ ਰੋਜ਼ ਰੋਜ਼ਾਨਾ ਸਾਡੇ ਅਰਬਨ ਏਰੀਆ ਸ਼ਹਿਰ ਚ ਆ ਜਾ ਕੇ ਇਹ ਆਪਣਾ ਜਿਹੜੇ ਕਿ ਲਾਰਵਾ ਦੀ ਡਿਟੈਕਸ਼ਨ ਕਰ ਰਹੀ ਹੈ ਔਰ ਜਿੱਥੇ-ਜਿੱਥੇ ਮਿਲ ਰਿਹਾ ਉਹਨਾਂ ਨੂੰ ਡਿਸਟਰੋਏ ਕਰਕੇ ਉੱਥੇ ਜਿਹੜਾ ਆਪਣਾ ਲਾਰਬਿਸਾਈਡਲ ਹੈ ਉਹ ਸਪਰੇਅ ਕਰ ਰਹੀ ਹੈ ਔਰ ਅਸੀਂ ਫਿਰ ਕਹਾਂਗੇ ਕਿ ਵੀ ਦੇਖੋ ਤੁਸੀਂ ਆਪਣਾ ਖਿਆਲ ਰੱਖੋ ਆਪਣੀ ਸੈਲਫ ਅਵੇਅਰਨੈਸ ਇਜ਼ ਦ ਬੈਸਟ ਥਿੰਗ ਜਾਂ ਜਿਹੜੇ ਆਪਾਂ ਪੰਛੀਆਂ ਨੂੰ ਖਾਣਾ ਵਗੈਰਾ ਦਿੰਦੇ ਆ ਉਹਨਾਂ ਦੇ ਪੌਟਸ ਚ ਘਟਾ ਹੋ ਜਾਂਦਾ ਸ੍ਰਿਜ ਚ ਦੇ ਅੱਜਕਲ ਸਾਰਿਆਂ ਕੋਲ ਨਹੀਂ ਹੈ ਕਿ ਜਿੱਥੇ ਇਕੱਠਾ ਹੁੰਦਾ ਆ ਜਾਂ ਆਪਣਾ ਫ੍ਰਿਜ ਦੀ ਟ੍ਰੇ ਵੀ ਕਲੀਨ ਕਰ ਲੈਣ ਜਿਹਦੇ ਜੇ ਲੋਡ ਪਈ ਤੇ बच्चे अपना ख्याल रखन जो बाहर जाना है इस टाइम पर तो अपने फुल स्लीव के अपने शरीर में कवर कर फुल स्लीव के कपड़े पा नीचे और जुराब वगैरह पा के रखन क्योंकि लो लाइन मच्छर होंगे बहुत उपर नहीं कटता तो थले थले ही फ्लाई करके थले थले कटता किन्ने किलो दिनों के डेंगू से मलेरिया के कीड़े ने आ रहे हैं और की हदायत जो आम ਅ ਸਾਡੇ ਕੋਲ ਹਾਂਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਗੁੱਡ ਮਾਰਨਿੰਗ ਸਾਡੇ ਕੋਲ ਜਿਹੜਾ 18 ਤੱਕ ਦਾ ਡਾਟਾ ਹੈ ਤੇ ਲੁਧਿਆਣੇ ਵਿੱਚ ਸਾਡੇ ਕੋਲ ਟੂ ਡੇਟ 18 ਤੱਕ 54 ਕੇਸਿਸ ਡੇਂਗੀ ਦੇ ਰਿਪੋਰਟ ਹੋਏ ਹਨ ਜਿਸ ਚੋਂ ਕਿ ਐਕਟਿਵ ਕੇਸਿਸ ਖਾਲੀ 8 ਹੈ ਤੇ ਕੋਈ ਡੈਥ ਨਹੀਂ ਰਿਪੋਰਟ ਹੋਈ ਚਿਕਨਗੁਨੀਆ ਦਾ ਕੋਈ ਕੇਸ ਨਹੀਂ ਆਇਆ ਸਾਡੇ ਕੋਲ ਮਲੇਰੀਆ ਦੇ 69 ਕੇਸਸ ਰਿਪੋਰਟ ਹੋਏ ਆ 18 ਤਰੀਕ ਤੱਕ ਔਰ ਇਹ ਸਾਰੇ ਕੇਸਸ ਮੋਸਟਲੀ ਸਾਡੇ ਅਰਬਨ ਏਰੀਆ ਚ ਹੋਏ ਗਏ ਤੇ ਇਥੇ ਅਸੀਂ ਇਹ ਵੀ ਦੱਸਣਾ ਚਾਹਾਂਗੇ ਕਿ ਸਾਡੇ ਕੋਲ ਹੁਣ 80 ਟੀਮਸ ਹੈ ਜਿਹੜੀ ਕਿ ਆਪਣੇ ਸ਼ਹਿਰ ਚ ਮਤਲਬ ਮਿਊਨਿਸਪਲ ਕਾਰਪੋਰੇਸ਼ਨ ਔਰ ਐਨ ਜੀਓਜ਼ ਦੇ ਸਹਿਯੋਗ ਨਾਲ ਔਰ ਸਾਡੀ ਜਿਹੜੀ ਐਂਟੀ ਲਾਰਵਾ ਆਪਣੀ ਹੈਗੀ ਐ ਇਹਨਾਂ ਦੇ ਸਹਿਯੋਗ ਨਾਲ 80 ਟੀਮਸ ਰੋਜ਼ ਰੋਜ਼ਾਨਾ ਸਾਡੇ ਅਰਬਨ ਏਰੀਆ ਸ਼ਹਿਰ ਚ ਆ ਜਾ ਕੇ ਇਹ ਆਪਣਾ ਜਿਹੜੇ ਕਿ ਲਾਰਵਾ ਦੀ ਡਿਟੈਕਸ਼ਨ ਕਰ ਰਹੀ ਹੈ ਔਰ ਜਿੱਥੇ ਜਿੱਥੇ ਮਿਲ ਰਿਹਾ ਉਹਨਾਂ ਨੂੰ ਡਿਸਟਰੋਏ ਕਰਕੇ ਉੱਥੇ ਜਿਹੜਾ ਆਪਣਾ ਲਾਰਬਿਸਾਈਡਲ ਹੈ ਉਹ ਸਪਰੇ ਕਰ ਰਹੀ ਹੈ ਤੇ ਇਸ ਤੋਂ ਇਲਾਵਾ ਫੋਗਿੰਗ ਵੀ ਅਸੀਂ ਕਰਵਾ ਰਹੇ ਹਾਂ

ਇਹਾਂ ਜਿਹੜੇ ਆਪਾਂ ਪੰਛੀਆਂ ਨੂੰ ਖਾਣਾ ਵਗੈਰਾ ਦਿੰਦੇ ਆ ਉਹਨਾਂ ਦੇ ਪਾਟਸ ਛਟਾ ਹੋ ਜਾਂਦਾ ਹੈ ਫ੍ਰਿਜ 'ਚ ਅੱਜਕੱਲ ਸਾਰਿਆਂ ਕੋਲ ਨਹੀਂ ਹੈਗੇ ਜਿੱਥੇ ਇਕੱਠਾ ਹੁੰਦਾ ਆ ਆ ਯਾ ਆਪਣਾ ਫ੍ਰਿਜ ਦੀ ਟ੍ਰੇ ਵੀ ਕਲੀਨ ਕਰ ਲੈਣ ਜਿਹਦੇ ਜੇ ਲੋਡ ਪਈ ਤੇ ਔਰ ਜਿਹੜੇ ਕੂਲਰਸ ਵਗੈਰਾ ਹੈ ਜਿਹੜੇ ਆਪਣੇ ਆ ਉਹਨਾਂ ਨੂੰ ਹਫਤੇ 'ਚ ਇੱਕ ਦਿਨ ਬਿਲਕੁਲ ਪਾਣੀ ਸੁਕਾ ਕੇ ਡਰਾਈ ਕਰਕੇ ਔਰ ਫਿਰ ਉਸ 'ਚ ਨਿਆ ਪਾਣੀ ਪਾਓ और जेड़ा डेंगू का मच्छर है जिमें कि सबनों पता है सनराइज़ और सनसैट पर ज़्यादा क दिन वेले कटता है सनराइज़ एंड सनसैट पर अपना ख्याल रखन जे बाहर जाना है इस टाइम पर तो अपने फुल स्लीवस के अपने शरीर को कवर कर फुल स्लीवस के कपड़े पान नीचे और जराब वगैरह पा के रखन क्योंकि लो लाइन मच्छर हों बहुत उपर नहीं कटता तो थले थल फ्लाई करके थले थले कटद ਔਰ ਜੇ ਕਿਸੇ ਨੂੰ ਫਿਰ ਵੀ ਜਾਣਾ ਹੈ ਤੇ ਮੋਸਕੀਟੋ ਰੈਪੈਲੈਂਟ ਦਾ ਇਸਤੇਮਾਲ ਕਰਨ ਰਾਤ ਨੂੰ ਸੌਣ ਲੱਗੇ ਜੇ ਕੋਈ ਹੈਗਾ ਪ੍ਰੋਨ ਏਰੀਆ ਉੱਥੇ ਮੋਸਕੀਟੋ ਨੈਟਸ ਦਾ ਖਿਆਲ ਰੱਖਣ